ਤੁਸੀਂ ਇਹ ਕੰਮ ਸਭ ਨੇ ਕੀਤਾ ਹੋਵੇਗਾ, ਜਾਂ ਤਾਂ ਕਿਸੇ ਗੁਆਂਢੀ ਤੋਂ ਜਾਂ ਕਿਸੇ ਦੋਸਤ ਤੋਂ ਜਾਂ ਕਿਸੇ ਰਿਸ਼ਤੇਦਾਰ ਤੋਂ ਕੋਈ ਨਾ ਕੋਈ ਚੀਜ਼ ਲਿਆ ਕੇ ਆਪਣੇ ਘਰ ਜ਼ਰੂਰ ਰੱਖੀ ਹੋਏਗੀ। ਚਾਹੇ ਉਹ ਚੀਜ਼ ਤੁਸੀਂ ਇੱਕ ਦਿਨ ਲਈ ਲਿਆਓ, ਚਾਹੇ ਪੰਜ ਦਿਨ ਲਈ, ਪਰ ਇਹ ਕੰਮ ਤੁਸੀਂ ਸਭ ਨੇ ਕੀਤਾ ਹੋਏਗਾ। ਪਰ ਮੈਂ ਅੱਜ ਇੱਕ ਅਜਿਹੀ ਚੀਜ਼ ਤੁਹਾਡੇ ਨਾਲ ਸਾਂਝੀ ਕਰੂੰਗਾ ਜੋ ਤੁਸੀਂ ਕਦੀ ਵੀ ਕਿਸੇ ਤੋਂ ਵੀ ਲੈ ਕੇ ਆਪਣੇ ਘਰ ਨਹੀਂ ਲਿਆਉਣੀ। ਜੇ ਤੁਸੀਂ ਇੱਕ ਵਾਰ ਵੀ ਇਹ ਚੀਜ਼ ਆਪਣੇ ਘਰ ਲਿਆ ਕੇ ਰੱਖ ਲਈ ਤੇ ਫਿਰ ਅਗਲੇ ਦਿਨ ਤੋਂ ਹੀ ਤੁਹਾਡੀ ਬਰਬਾਦੀ ਸ਼ੁਰੂ ਹੋ ਜਾਏਗੀ। ਸਭ ਤੋਂ ਵੱਡੀ ਖਾਸ ਗੱਲ ਤਾਂ ਇਹ ਹੈ ਕਿ ਤੁਹਾਡਾ ਇਸ ਚੀਜ਼ ਵੱਲ ਧਿਆਨ ਹੀ ਨਹੀਂ ਜਾਣਾ ਤੇ ਤੁਸੀਂ ਇਹ ਚੀਜ਼ ਘਰੋਂ ਬਾਹਰ ਸੁੱਟਣੀ ਨਹੀਂ, ਤੁਹਾਡੀ ਬਰਬਾਦੀ ਹੁੰਦੀ ਰਹੇਗੀ। ਹੋ ਸਕਦਾ ਹੈ ਬਹੁਤ ਸਾਰੇ ਵੀਰਾਂ ਭੈਣਾਂ ਨੇ ਇਹ ਚੀਜ਼ ਘਰੇ ਲਿਆ ਕੇ ਰੱਖੀ ਵੀ ਹੋਵੇ, ਤਾਂ ਹੀ ਉਹਨਾਂ ਦੀ ਜ਼ਿੰਦਗੀ ਵਿੱਚ ਮਾੜੇ ਦਿਨ ਚੱਲ ਰਹੇ ਹੋਣ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਹਾਨੂੰ ਵੀ ਉਸ ਚੀਜ਼ ਬਾਰੇ ਬਿਲਕੁਲ ਪਤਾ ਲੱਗ ਸਕੇ ਤੇ ਤੁਸੀਂ ਵੀ ਇਸ ਚੀਜ਼ ਤੋਂ ਸੰਭਲ ਜਾਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਬਦਮਾਸ਼ ਰਹਿੰਦਾ ਸੀ ਜੋ ਕਿ ਬਹੁਤ ਹੀ ਵੱਡਾ ਤੇ ਭੈੜਾ ਬਦਮਾਸ਼ ਸੀ। ਸਾਰੇ ਉਸ ਤੋਂ ਡਰਦੇ ਸੀ। ਉਸ ਦਾ ਗਵਾਂਢੀ ਵੀ ਉਸ ਕੋਲੋਂ ਬਹੁਤ ਜ਼ਿਆਦਾ ਪਰੇਸ਼ਾਨ ਸੀ, ਕਿਉਂਕਿ ਗਵਾਂਢੀ ਦਾ ਪਰਿਵਾਰ ਸੀ ਤੇ ਉਹ ਬਦਮਾਸ਼ ਬਿਲਕੁਲ ਇਕੱਲਾ ਰਹਿੰਦਾ ਸੀ। ਸ਼ਾਮ ਨੂੰ ਉਹ ਦਾਰੂ ਪੀ ਲੈਂਦਾ ਤੇ ਦਾਰੂ ਪੀ ਕੇ ਗਾਲਾਂ ਕੱਢਦਾ, ਪਰ ਇਹੀ ਗੱਲ ਉਸ ਗਵਾਂਢੀ ਨੂੰ ਬਹੁਤ ਪਰੇਸ਼ਾਨ ਕਰਦੀ ਸੀ। ਇੱਕ ਦਿਨ ਉਹ ਗਵਾਂਢੀ ਬਹੁਤ ਹੀ ਪਰੇਸ਼ਾਨ ਹੁੰਦਾ ਤੇ ਕਿਸੇ ਸਾਧ ਕੋਲ ਚਲਿਆ ਜਾਂਦਾ। ਸਾਧ ਨੂੰ ਜਾ ਕੇ ਸਾਰੀ ਗੱਲ ਦੱਸਦਾ ਤੇ ਕਹਿੰਦਾ ਕਿ ਮੈਂ ਬਹੁਤ ਪਰੇਸ਼ਾਨ ਆ, ਹੱਲ ਕਰੋ। ਸਾਧ ਕਹਿੰਦਾ, ਇਦਾਂ ਕਰੀਂ, ਇੱਕ ਨਮਕ ਦੀ ਡੱਬੀ ਉਹਦੇ ਘਰ ਰੱਖ ਕੇ ਆਈਂ, ਫਿਰ ਦੇਖੀਂ ਉਹ ਬਰਬਾਦ ਹੋ ਜਾਏਗਾ। ਗਵਾਂਢੀ ਸੋਚਦਾ ਕਿ ਆਪਣੇ ਪਰਿਵਾਰ ਲਈ ਇੰਨਾ ਕੁ ਰਿਸਕ ਤਾਂ ਮੈਂ ਲੈ ਸਕਦਾ, ਇਹ ਕੰਮ ਤਾਂ ਮੈਂ ਕਰ ਦੂੰਗਾ। ਤੇ ਗਵਾਂਢੀ ਉਵੇਂ ਹੀ ਕਰਦਾ, ਉਸ ਬਦਮਾਸ਼ ਨੂੰ ਉਹ ਨਮਕ ਦੀ ਡੱਬੀ ਦੇ ਦਿੰਦਾ ਤੇ ਉਹ ਬਦਮਾਸ਼ ਨਮਕ ਦੀ ਡੱਬੀ ਲੈ ਕੇ ਆਪਣੇ ਘਰ ਚਲਿਆ ਜਾਂਦਾ, ਪਰ ਉਹਨੂੰ ਕੁਝ ਨਹੀਂ ਹੁੰਦਾ। ਉਹ ਤਾਂ ਅੱਗੇ ਵਾਂਗ ਹੀ ਸ਼ਰਾਬ ਪੀ ਕੇ ਗਾਲਾਂ ਕੱਢ ਰਿਹਾ ਸੀ। ਇੱਕ ਦਿਨ ਉਹ ਬਦਮਾਸ਼ ਸ਼ਹਿਰ ਜਾ ਰਿਹਾ ਸੀ ਤੇ ਉੱਥੋਂ ਇੱਕ ਬਜ਼ੁਰਗ ਇਨਸਾਨ ਨੂੰ ਆਵਾਜ਼ ਮਾਰਦਾ ਜੋ ਕਿ ਰਕਸ਼ਾ ਚਲਾਉਂਦਾ ਸੀ। ਬਦਮਾਸ਼ ਰਕਸ਼ੇ ਤੇ ਬੈਠ ਜਾਂਦਾ ਤੇ ਉਹ ਬਜ਼ੁਰਗ ਵਿਚਾਰਾ ਉਸ ਨੂੰ ਜ਼ੋਰ ਲਗਾ ਕੇ ਰਕਸ਼ੇ ਨੂੰ ਤੋਰਦਾ ਤੇ ਜਿੱਥੇ ਉਸ ਬਦਮਾਸ਼ ਨੇ ਜਾਣਾ ਸੀ ਉੱਥੇ ਉਹਨੂੰ ਛੱਡ ਕੇ ਆਉਂਦਾ। ਜਦੋਂ ਬਜ਼ੁਰਗ ਪੈਸੇ ਮੰਗਦਾ, ਉਹ ਬਦਮਾਸ਼ ਉਸ ਨੂੰ ਕੁੱਟਣ ਲੱਗ ਜਾਂਦਾ ਤੇ ਕਹਿੰਦਾ ਕਿ ਹੁਣ ਤੂੰ ਮੇਰੇ ਤੋਂ ਪੈਸੇ ਮੰਗੇਗਾ। ਬਜ਼ੁਰਗ ਨੂੰ ਕੁੱਟ ਕੇ ਉੱਥੋਂ ਭਜਾ ਦਿੰਦਾ। ਜਦੋਂ ਉਹ ਬਦਮਾਸ਼ ਆਪਣਾ ਕੰਮ ਨਿਬੇੜ ਕੇ ਕੋਈ ਹੋਰ ਰਿਕਸ਼ੇ ਵਾਲਾ ਕਰਦਾ ਤੇ ਉਸ ਨੂੰ ਆਪਣੇ ਘਰ ਛੱਡਣ ਲਈ ਕਹਿੰਦਾ, ਤਾਂ ਜਦੋਂ ਉਹ ਰਿਕਸ਼ੇ ਵਾਲਾ ਉਸ ਨੂੰ ਘਰ ਛੱਡਦਾ ਤਾਂ ਉਹ ਵੀ ਰਿਕਸ਼ੇ ਵਾਲਾ ਉਸ ਤੋਂ ਪੈਸੇ ਮੰਗਦਾ, ਪਰ ਬਦਮਾਸ਼ ਉਹਨੂੰ ਵੀ ਕੁੱਟ ਕੇ ਭਜਾ ਦਿੰਦਾ ਤੇ ਕਹਿੰਦਾ ਕਿ ਹੁਣ ਤੂੰ ਮੇਰੇ ਤੋਂ ਪੈਸੇ ਮੰਗੇਗਾ। ਇੰਨੀ ਗੱਲ ਕਹਿ ਕੇ ਉਹ ਰਿਕਸ਼ੇ ਵਾਲਾ ਉੱਥੋਂ ਚਲਿਆ ਜਾਂਦਾ ਤੇ ਆਪਣੇ ਘਰ ਉਹ ਬਦਮਾਸ਼ ਵੜ ਜਾਂਦਾ। ਅਗਲੇ ਦਿਨ ਉਸ ਬਦਮਾਸ਼ ਨੂੰ ਦਿਲ ਦਾ ਦੌਰਾ ਪੈਂਦਾ। ਉਹ ਵਿਚਾਰਾ ਬਹੁਤ ਤੜਫਦਾ, ਪਰ ਉਸ ਨੂੰ ਕੋਈ ਵੀ ਮਦਦ ਕਰਨ ਲਈ ਨਹੀਂ ਆਉਂਦਾ। ਜਦੋਂ ਗੁਆਂਢੀਆਂ ਨੂੰ ਇੰਨੀ ਗੱਲ ਦਾ ਪਤਾ ਚੱਲਦਾ ਕਿ ਉਹਨੂੰ ਦਿਲ ਦਾ ਦੌਰਾ ਪਿਆ ਤੇ ਉਹ ਬਹੁਤ ਖੁਸ਼ ਹੁੰਦੇ ਨੇ ਉਹ ਸੋਚਦੇ ਨੇ ਕਿ ਸ਼ਾਇਦ ਨਮਕ ਕੰਮ ਕਰ ਗਿਆ, ਪਰ ਉਹ ਬਦਮਾਸ਼ ਅਗਲੇ ਦਿਨ ਠੀਕ ਹੋ ਜਾਂਦਾ ਹੈ, ਦਵਾਈ ਵਗੈਰਾ ਲੈਂਦਾ ਹੈ ਤੇ ਠੀਕ ਹੁੰਦਾ ਹੈ। ਬਾਅਦ ਦੇ ਵਿੱਚ ਬਦਮਾਸ਼ ਦਾ ਐਕਸੀਡੈਂਟ ਹੁੰਦਾ ਹੈ। ਜਦੋਂ ਗਵਾਂਢੀਆਂ ਨੂੰ ਇੰਨੀ ਗੱਲ ਦਾ ਪਤਾ ਚੱਲਦਾ ਹੈ ਤਾਂ ਉਹ ਹੋਰ ਖੁਸ਼ ਹੁੰਦੇ ਨੇ। ਉਹ ਸੋਚ ਰਹੇ ਸੀ ਕਿ ਸ਼ਾਇਦ ਨਮਕ ਕੰਮ ਕਰ ਰਿਹਾ, ਹੁਣ ਇਹ ਬਦਮਾਸ਼ ਬਿਲਕੁਲ ਬਰਬਾਦ ਹੋ ਜਾਏਗਾ। ਬਦਮਾਸ਼ ਦੀ ਲੱਤ ਟੁੱਟ ਜਾਂਦੀ ਹੈ ਤੇ ਬਦਮਾਸ਼ ਆਪਣੇ ਘਰ ਪਿਆ ਹੁੰਦਾ ਹੈ। ਅਚਾਨਕ ਉਹਨਾਂ ਦੇ ਘਰ ਇੱਕ ਸਾਧੂ ਆਉਂਦਾ ਹੈ ਜੋ ਕਿ ਬਹੁਤ ਹੀ ਪਹੁੰਚਿਆ ਹੋਇਆ ਸੀ। ਸਾਧੂ ਉਸ ਬਦਮਾਸ਼ ਨੂੰ ਕਹਿੰਦਾ, ਕੀ ਗੱਲ ਹੋ ਗਈ ਪੁੱਤਰਾ, ਬਹੁਤ ਹੀ ਜ਼ਿਆਦਾ ਪਰੇਸ਼ਾਨ ਲੱਗਦਾ ਹੈ, ਬਿਮਾਰ ਵੀ ਹੈ? ਤਾਂ ਉਹ ਸਾਧੂ ਨੂੰ ਉਹ ਬਦਮਾਸ਼ ਕਹਿੰਦਾ ਕਿ ਹਾਂਜੀ, ਪਹਿਲਾਂ ਤਾਂ ਸਭ ਕੁਝ ਠੀਕ ਸੀ, ਪਰ ਪਤਾ ਨਹੀਂ ਅਚਾਨਕ ਕੀ ਹੋਇਆ, ਪੁੱਠੇ ਦਿਨ ਹੀ ਚੱਲ ਪਏ। ਸਾਧੂ ਉਸ ਬਦਮਾਸ਼ ਨੂੰ ਕਹਿੰਦਾ ਕਿ ਪੁੱਤਰਾ, ਇਹ ਤਾਂ ਆਪਣੇ ਕਰਮ ਨੇ, ਜੋ ਆਪਾਂ ਬੀਜਦੇ ਹਾਂ ਉਹੀ ਵੱਢਦੇ ਹਾਂ। ਤਾਂ ਉਹ ਸਾਧੂ ਨੂੰ ਕਹਿੰਦਾ ਕਿ ਮੈਂ ਕੀ ਕਿਹੜੇ ਕਰਮ ਕੀਤੇ, ਮੈਂ ਤਾਂ ਕਿਸੇ ਨੂੰ ਕੁਝ ਨਹੀਂ ਕਿਹਾ। ਸਾਧੂ ਕਹਿੰਦਾ ਕਿ ਸੋਚ ਲੈ, ਤੂੰ ਕਿਸੇ ਨੂੰ ਕੁਝ ਨਾ ਕੁਝ ਕਿਹਾ ਹੋਣਾ। ਉਹ ਬਦਮਾਸ਼ ਕਹਿੰਦਾ, ਹਾਂ, ਇੱਕ ਰਿਕਸ਼ੇ ਵਾਲਾ ਸੀ ਜੋ ਕਾਫੀ ਬਜ਼ੁਰਗ ਸੀ, ਮੈਂ ਉਸ ਨੂੰ ਕਿਹਾ ਕਿ ਮੈਨੂੰ ਇੱਥੇ ਛੱਡ ਕੇ ਆ। ਜਦੋਂ ਉਸਨੇ ਮੈਨੂੰ ਛੱਡਿਆ, ਉਸਨੇ ਮੇਰੇ ਤੋਂ ਪੈਸੇ ਮੰਗੇ ਤੇ ਮੈਂ ਉਹਨੂੰ ਕੁੱਟਿਆ। ਉਹ ਰੋ ਵੀ ਪਿਆ, ਪਰ ਉਹ ਮੈਨੂੰ ਕਹਿ ਕੁਝ ਨਹੀਂ ਸਕਦਾ ਸੀ, ਕਿਉਂਕਿ ਜੇ ਉਹ ਮੈਨੂੰ ਕੁਝ ਕਹਿੰਦਾ ਮੈਂ ਉਹਨੂੰ ਹੋਰ ਕੁੱਟਣਾ ਸੀ। ਉਹ ਸਾਧੂ ਉਸ ਨੂੰ ਕਹਿੰਦਾ ਕਿ ਬਸ ਇੱਥੇ ਤੂੰ ਗਲਤੀ ਕੀਤੀ, ਇੱਕ ਗੱਲ ਯਾਦ ਰੱਖੀ। ਸਾਧੂ ਕਹਿੰਦਾ ਕਿ ਇਹ ਚੀਜ਼ ਲੈ ਕੇ ਕਿਸੇ ਤੋਂ ਵੀ ਆਪਣੇ ਘਰ ਨਾ ਆਈ। ਤਾਂ ਉਹ ਬਦਮਾਸ਼ ਕਹਿੰਦਾ ਕਿ ਕਿਹੜੀ ਚੀਜ਼? ਤਾਂ ਸਾਧੂ ਕਹਿੰਦਾ ਕਿ ਬਦਦੁਆ, ਉਸ ਇਨਸਾਨ ਨੇ ਤੈਨੂੰ ਦਿਲ ਤੋਂ ਬਦਦੁਆ ਦਿੱਤੀ ਤੇ ਤੂੰ ਉਹ ਬਦਦੁਆ ਲੈ ਕੇ ਘਰ ਆ ਗਿਆ ਤੇ ਤੇਰੀ ਬਰਬਾਦੀ ਸ਼ੁਰੂ ਹੋ ਗਈ। ਕਦੀ ਵੀ ਕਿਸੇ ਦਾ ਦਿਲ ਨਾ ਦੁਖਾਈ, ਕਿਸੇ ਤੋਂ ਵੀ ਬਦਦੁਆ ਲੈ ਕੇ ਘਰ ਨਾ ਆਈ। ਉਸ ਬਦਮਾਸ਼ ਨੂੰ ਸਮਝ ਲੱਗ ਚੁੱਕੀ ਸੀ ਕਿ ਰੱਬ ਦੀ ਲਾਠੀ ਦੇ ਵਿੱਚ ਆਵਾਜ਼ ਨਹੀਂ ਹੁੰਦੀ, ਜਦੋਂ ਉਹ ਲਾਠੀ ਮਾਰਦਾ ਤੇ ਫਿਰ ਸਭ ਕੁਝ ਵਕਾ ਦਿੰਦਾ, ਜਿੱਦਾਂ ਮੇਰੇ ਨਾਲ ਹੋਇਆ। ਅੱਗੇ ਤੋਂ ਉਹ ਬਦਮਾਸ਼ ਸੁਧਰ ਚੁੱਕਿਆ ਸੀ। ਨਾਲ ਹੀ ਗਵਾਂਢੀ ਵੀ ਖੜੇ ਹੋਏ ਸੀ ਜਿਨ੍ਹਾਂ ਨੇ ਨਮਕ ਭੇਜਿਆ ਸੀ, ਉਹਨਾਂ ਨੂੰ ਵੀ ਪਤਾ ਚੱਲਿਆ ਕਿ ਟੂਣਿਆਂ ਨਾਲ ਕੁਝ ਨਹੀਂ ਹੁੰਦਾ। ਜਦੋਂ ਆਪਾਂ ਆਪਣੇ ਮਾੜੇ ਚੰਗੇ ਕਰਮ ਕਰਦੇ ਹਾਂ ਤੇ ਉਹੀ ਆਪਣੇ ਅੱਗੇ ਆਉਂਦੇ ਨੇ। ਅੱਗੇ ਤੋਂ ਉਹ ਬਦਮਾਸ਼ ਆਪਣੇ ਗੁਆਂਢੀਆਂ ਨਾਲ, ਆਪਣੇ ਮਿੱਤਰਾਂ ਨਾਲ ਬਣਾ ਕੇ ਰੱਖਣ ਲੱਗ ਪਿਆ ਤੇ ਹੌਲੀ-ਹੌਲੀ ਸਭ ਕੁਝ ਠੀਕ ਹੋ ਗਿਆ। ਅੱਜ ਦੀ ਇਹ ਕਹਾਣੀ ਉਸ ਦੀ ਨਹੀਂ ਸੀ, ਇਹ ਕਹਾਣੀ ਆਪਣੀ ਹੈ। ਆਪਾਂ ਵੀ ਬਥੇਰਾ ਕੁਝ ਕਰਦੇ ਹਾਂ ਤੇ ਆਪਣੇ ਤੋਂ ਫਿਰ ਜਦੋਂ ਮਾੜਾ ਸਮਾਂ ਆਉਂਦਾ ਤੇ ਆਪਾਂ ਕਹਿੰਦੇ ਹਾਂ ਕਿ ਮੈਂ ਪਤਾ ਨਹੀਂ ਕਿਸੇ ਦਾ ਕੀ ਮਾੜਾ ਕਰ ਦਿੱਤਾ। ਇੱਕ ਗੱਲ ਯਾਦ ਰੱਖਿਓ, ਮਾੜੇ ਕਰਮ ਕੀਤੇ ਹੀ ਅੱਗੇ ਆਉਂਦੇ ਨੇ। ਤੁਸੀਂ ਭੁੱਲ ਜਾਂਦੇ ਹੋ ਪਰ ਉਹ ਨਹੀਂ ਭੁੱਲਦਾ। ਜਿੱਦਾਂ ਚੰਗੇ ਕਰਮ ਦਾ ਫਲ ਆਪਾਂ ਨੂੰ ਅੱਗੇ ਜਾ ਕੇ ਮਿਲਦਾ, ਉਹਦੇ ਮਾੜੇ ਕਰਮ ਦੀ ਸਜ਼ਾ ਆਪਾਂ ਨੂੰ ਅੱਗੇ ਜਾ ਕੇ ਮਿਲਦੀ ਹੈ। ਇਸ ਕਰਕੇ ਕਿਸੇ ਤੋਂ ਵੀ ਬਦਦੁਆ ਲੈ ਕੇ ਘਰ ਨਾ ਆਓ, ਕਿਉਂਕਿ ਜੇ ਇਦਾਂ ਕਰਕੇ ਘਰ ਆਉਂਗੇ ਤੇ ਅਗਲੇ ਦਿਨ ਹੀ ਬਰਬਾਦੀ ਸ਼ੁਰੂ ਹੋ ਜਾਏਗੀ, ਕਿਉਂਕਿ ਦਿਲ ਤੋਂ ਦਿੱਤੀ ਦੁਆ ਤੇ ਬਦਦੁਆ ਬਹੁਤ ਛੇਤੀ ਕੰਮ ਕਰਦੀ ਹੈ। ਸਾਈਂ ਜੀ ਵੀ ਕਹਿੰਦੇ ਹੁੰਦੇ ਸੀ ਕਿ ਜੇਕਰ ਤੁਸੀਂ ਕਿਸੇ ਦਾ ਦਿਲ ਦੁਖਾ ਕੇ ਸਾਡੇ ਕੋਲ ਆਉਂਗੇ ਫਿਰ ਅਸੀਂ ਕੁਝ ਨਹੀਂ ਕਰ ਸਕਦੇ, ਤੁਸੀਂ ਹੋਰ ਜੋ ਮਰਜ਼ੀ ਪ੍ਰੋਬਲਮ ਲੈ ਕੇ ਆ ਜਾਓ, ਹੱਲ ਹੋ ਜਾਏਗੀ, ਪਰ ਜੇਕਰ ਤੁਸੀਂ ਕਿਸੇ ਦਾ ਦਿਲ ਦੁਖਾ ਕੇ ਹੀ ਆ ਗਏ, ਫਿਰ ਅਸੀਂ ਕੁਝ ਨਹੀਂ ਕਰ ਸਕਦੇ, ਉਹਦੀ ਸਜ਼ਾ ਤੁਹਾਨੂੰ ਮਿਲੇਗੀ ਹੀ ਮਿਲੇਗੀ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਸਾਈਂ ਜੀ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿੱਥੇ ਵੀ ਦਾਤਾ ਜੀ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।